ਹੈਂ?
ਕਿਹਨੂੰ?
ਰਾਜੂ ਨੂੰ।
ਅੰਕਲ ਜੀ, ਸਤਿ ਸ਼੍ਰੀ ਅਕਾਲ।
ਪਾਥਵੇ ਗਲੋਬਲ ਦੇ ਸਟੂਡੈਂਟਸ, ਜੇ ਇਹਨਾਂ ਦਾ ਕੋਈ ਵੀ ਟੀਚਰ ਇਹਨਾਂ ਦੇ ਸਨੈਪਚੈਟ ਵੇਖਦਾ ਤੇ ਇਹਨਾਂ ਦੀਆਂ ਗੱਲਾਂ ਪੱਟੀਆਂ ਨਹੀਂ ਭੁੱਲੇ ਜਾਂਦੇ ਹੁੰਦੇ। ਜਿਵੇਂ ਇਹਨੂੰ ਪਤਾ ਮੈਂ ਇਹਦੇ ਨਾਲ ਕੁੱਤੇ ਲੜਾਉਂਦਾ ਰਿਹਾ ਕਿ ਨਹੀਂ, ਬੜੇ ਪਿੱਟ ਬੁੱਲ।
ਸਾਡਾ ਓਨਲੀ ਨੂਰਪੁਰ ਹਕੀਮਾ ਧਰਤੀ ਤੇ ਪੰਜਾਬ 'ਚ ਮੁੱਕ ਦੇ ਵੇਖੀ ਦਸ ਦਿਨ ਗੱਡੀ ਟੰਗੀ ਫਿਰਦਾ ਕੋਟ ਮੇਰਾ, ਸਾਰੇ ਵਿਆਹ ਲੰਘਾ ਤੇ। ਪਾਣੀ ਪੀਣਾ ਸਿਹਤ ਲਈ ਬਹੁਤ ਜ਼ਰੂਰੀ ਹੈ, ਠੀਕ ਆ?
ਆ ਬਾਈ।
ਹੈ ਇਹ ਬਾਈ ਆਪਣਾ ਵੀਰਾ, ਆਪਣਾ ਬੈਟਰ ਸਕਿੱਲ ਇਮੀਗ੍ਰੇਸ਼ਨ।
ਕੀ ਹਾਲ?
ਕੀ ਹਾਲ ਕਾਹਦਾ ਆ? ਜਦੋਂ ਅਸੀਂ ਘਰੋਂ ਚੱਲ ਗਏ ਤੇ ਤੂੰ ਮਗਰੋਂ ਨਿਕਲ ਜਾਂਦਾ ਵਾ। ਤੂੰ ਤੁਰ।
ਮੇਰੇ ਹਿੱਸੇ ਦੀਆਂ ਮੇਰੀਆਂ ਮੱਝਾਂ, ਮੇਰੀ ਪੈਲੀ ਤੇ ਮੇਰੀ ਗੱਡੀ ਮੈਨੂੰ ਦੇ ਦਿੱਤੀ ਜਾਵੇ, ਮੈਂ ਚੱਲ ਜਾਵਾਂਗਾ।
ਦੇਨੇ ਤੈਨੂੰ, ਤੂੰ ਮੱਝਾਂ ਦਾ ਪਿਓ ਲੱਗਦਾ।
ਮੈਂ ਆਪਦੀ ਹਸਬੈਂਡ ਨਾਲ ਵੀ ਰਹਿਣਾ, ਸੌਰੀ, ਆਪਦੀ ਵਾਈਫ ਨਾਲ ਵੀ ਰਹਿਣਾ।
ਜਾ ਰਹਿ ਜਿਹੜੀ ਵਾਈਫ ਨਾਲ ਰਹਿਣਾ, ਜਾ।
ਇਹ ਸਪਾਂਸਰਡ ਬਾਏ ਮਨਦੀਪ ਕੌਰ, ਮਤਲਬ ਮੇਰੀ ਭੈਣ।
ਉਹ ਵੀ ਸਾਡੀ ਕੁੜੀ ਆ।
ਮੇਰਾ ਪਿਓ ਜਿੰਦਾ ਤੇ ਤੇਰਾ ਪਿਓ ਪਾਲਾ।
ਤੇ ਹੈਗੇ ਹੀ ਆ।
ਪਾਲਾ ਜੂਰੀ ਮੇਰੇ ਨਾਨਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕਿਹਨੂੰ?
ਰਾਜੂ ਨੂੰ।
ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ, ਠੀਕ ਹੈ?
ਹਾਂਜੀ।
ਚੱਲੇ ਸਕੂਲ? ਆਈ ਨਹੀਂ ਬੱਸ ਪੁੱਤ ਅਜੇ? ਆਉਣ ਵਾਲੀ ਆ ਬਸ, ਪੌਣੇ ਕੁ ਅੱਠ ਵਜੇ ਆ ਜਾਂਦੀ ਹੁੰਦੀ।
ਹੁਣ ਇੱਧਰ ਕੀ ਮੱਝਾਂ ਵੇਖਣਾ ਈ ਤੂੰ? ਤੂੰ ਕੀ ਕਰਨਾ ਹੈ?
ਵੀਡੀਓ ਬਣਾਉਣੀ ਬਸ।
ਤੂੰ ਕੀ ਕਰਨਾ ਹੈ? ਤੂੰ ਕੀ ਕਰਨਾ ਹੈ? ਵਾਲੀ ਆਏ ਆਏ ਹੂੰ ਇਹ ਕੂ ਤੈਨੂੰ ਮੈਂ ਮਾਰ ਦੇਣਾ ਹੂੰ। ਵਾਹ, ਸਤਿ ਸ਼੍ਰੀ ਅਕਾਲ ਬੁਲਾ ਦੋ ਸਨੈਪਚੈਟ ਵਾਲਿਆਂ ਨੂੰ। ਕਿੱਥੋਂ ਦੇ ਸਟੂਡੈਂਟ ਤੁਸੀਂ? ਪਾਥਵੇ ਗਲੋਬਲ ਦੇ ਸਟੂਡੈਂਟਸ। ਜੇ ਇਹਨਾਂ ਦਾ ਕੋਈ ਵੀ ਟੀਚਰ ਇਹਨਾਂ ਦੇ ਸਨੈਪਚੈਟ ਵੇਖਦਾ ਤੇ ਇਹਨਾਂ ਦੀਆਂ ਗੱਲਾਂ ਪੱਟੀਆਂ ਜਾਣ।
ਨਹੀਂ।
ਹਾਂਜੀ, ਕਿ ਕਈ ਬੰਦੇ ਨਹੀਂ ਭੁੱਲੇ ਜਾਂਦੇ ਹੁੰਦੇ। ਜਿਵੇਂ ਇਹਨੂੰ ਪਤਾ ਮੈਂ ਇਹਦੇ ਨਾਲ ਕੁੱਤੇ ਲੜਾਉਂਦਾ ਰਿਹਾ ਕਿ ਨਹੀਂ, ਬੜੇ ਪਿੱਟ ਬੁੱਲ। ਉਹ ਹੁਣ ਨਾਂ ਨਹੀਂ ਲੈਣਾ ਆਪਾਂ, ਸ਼ੌਂਕ ਸੀ ਯਾਰ ਕਿਸੇ ਟਾਈਮ। ਗੱਲ ਜੀ ਸਾਰਿਆਂ ਨੂੰ ਤੋਬਾ ਤੋਬਾ, ਅਸੀਂ ਕਦੇ ਪੜ੍ਹੇ ਨਹੀਂ, ਪਰ ਯੂਨੀਵਰਸਿਟੀ ਬੜੀ ਵੱਡੀ ਆ। ਲਓ ਵੀ ਫਰੈਂਡੋ, ਹਮ ਕਰ ਰਹੇ ਹੈਂ। ਕੀ ਹਾਲ?
ਕੀ ਹਾਲ ਕਾਹਦਾ ਆ? ਜਦੋਂ ਅਸੀਂ ਘਰੋਂ ਚੱਲ ਗਏ ਤੇ ਤੂੰ ਮਗਰੋਂ ਨਿਕਲ ਜਾਂਦਾ ਵਾ। ਤੈਨੂੰ ਇਹ ਨਹੀਂ ਪਤਾ ਹੁੰਦਾ ਵੀ ਘਰੇ ਰਹਿਣਾ ਜਾਂ ਨਹੀਂ ਰਹਿਣਾ ਗਾ।
ਉੱਚੀ ਆਵਾਜ਼ 'ਚ ਗੱਲ ਕਰਨ ਦੀ ਲੋੜ ਨਹੀਂ, ਮੈਨੂੰ ਪਤਾ ਹੈ ਮੈਂ ਘਰ ਛੱਡ ਕੇ ਚੱਲ ਜੂ।
ਤੇ ਚੱਲ।
ਜੋ ਮੇਰੇ ਆਉਂਦਾ ਢਿੰਡਾ ਫੇਲਾ ਨਾ ਪੈਲੀ ਸ਼ੈਲੀ ਮੇਰੇ ਨਾ ਕਰੋ।
ਕਿਉਂ ਕਰਾਈਏ? ਜਾ ਤੂੰ ਤੁਰ।
ਮੇਰੇ ਹਿੱਸੇ ਦੀਆਂ ਮੇਰੀਆਂ ਮੱਝਾਂ, ਮੇਰੀ ਪੈਲੀ ਤੇ ਮੇਰੀ ਗੱਡੀ ਮੈਨੂੰ ਦੇ ਦਿੱਤੀ ਜਾਵੇ, ਮੈਂ ਚੱਲ ਜਾਵਾਂਗਾ।
ਦੇਨੇ ਤੈਨੂੰ, ਤੂੰ ਮੱਝਾਂ ਦਾ ਪਿਓ ਲੱਗਦਾ।
ਮੈਂ ਆਪਦੀ ਹਸਬੈਂਡ ਨਾਲ ਵੀ ਰਹਿਣਾ, ਸੌਰੀ, ਆਪਦੀ ਵਾਈਫ ਨਾਲ ਵੀ ਰਹਿਣਾ।
ਜਾ ਰਹਿ ਜਿਹੜੀ ਵਾਈਫ ਨਾਲ ਰਹਿਣਾ, ਜਾ ਚੱਲ।
ਇਹ ਸਪਾਂਸਰਡ ਬਾਏ ਮਨਦੀਪ ਕੌਰ, ਮਤਲਬ ਮੇਰੀ ਭੈਣ,
ਉਹ ਵੀ ਸਾਡੀ ਕੁੜੀ ਆ,
ਠੀਕ ਹੈ ਨਾ?
ਕੁੜੀ ਮੇਰੀ ਆ ਉਹ ਵੀ।
ਤੂੰ ਮੇਰਾ ਪਿਓ ਨਾ ਬਣ।
ਤੂੰ ਨਾ ਮੇਰਾ ਪਿਓ ਬਣ, ਮੈਂ ਤੇਰੀ ਮਾਂ ਹੀ ਬਣਨਾ ਵਾ।
ਮੈਂ ਨਹੀਂ, ਮੇਰਾ ਪਿਓ ਕਿੰਦਾ ਤੇ ਤੇਰਾ ਪਿਓ ਪਾਲਾ, ਪਾਲਾ ਜੂਰੀ ਮੇਰੇ ਨਾਨਾ।
ਤੇ ਹੈਗੇ ਹੀ ਆ।
ਉੱਚੀ ਤੇ ਮੇਰੇ ਨਾਲ ਨਾ ਬੋਲਿਆ ਕਰੋ, ਮੇਰਾ ਤੁਹਾਨੂੰ ਪਤਾ ਸੁਭਾਅ ਬੜਾ ਅੱਜ ਕੱਲ।
ਤੇ ਕੀ ਤੇਰਾ ਸੁਭਾਅ ਜਿਹੜਾ ਅੜਬ ਚੁੱਕੀ ਫਿਰ ਚੁੱਕੀ ਫਿਰ ਕਿਸੇ ਨੂੰ ਕੀ ਸਹਾਨ
ਮੈਂ ਚਾ ਸੁੱਤੀ ਪਈ ਚੱਕ ਕੇ ਬਾਹਰ ਬੂਹੇ ਤੇ ਰੱਖ ਆਉਣੀ ਆ।
ਮਾਰ ਚੁੱਕ ਪਹਿਲੋਂ।
ਐਡੀ ਚੱਕ ਤਾਂ ਦਵਾ ਹੌਲੀ ਨਹੀਂ ਗੀ ਨਾ, ਵਜਨਦਾਰ ਬਹੁਤ ਆ ਮੰਮੀ, ਇੱਕ ਕੁਆਂਟਲ ਆ, ਸੌਰੀ ਆ। ਪਾਲੇ ਦੀ ਕੁੜੀ ਮੈਨੂੰ ਕਦੇ ਕਚੀਚੀਆਂ ਚੜਦੀਆਂ, ਮਾਂ ਬਸਤਾ ਮੰਮ ਗਿਆ।
ਕੀ ਕਰ ਲੇਗਾ?
ਹੱਥ ਤਾਂ ਨਹੀਂ ਮੇਰੇ
ਤੇ ਕੀ ਕਰ ਲੇਗਾ?
ਹੁੰਦੀ ਕਦੇ ਮੇਰੀ ਲੱਤ ਕੰਨੋਂ ਫੜ ਕੇ ਤੈਨੂੰ ਸਿਖਾਉਣਾ ਸਾਰਾ ਕੁਝ। ਮੈਂ ਵਿਗੜੀ ਤੂੰ ਪਾਲੇ ਦੀ ਗਿੱਚੀ ਹੋਏਗਾ ਤੇ ਭਰਾਵਾਂ ਦੀ।
ਤੂੰ ਵੀ ਵਿਗੜਿਆ ਵਾ।
ਸੰਧੂ ਪਰਿਵਾਰ ਆ ਇੱਥੇ, ਇੰਨੀ ਨਹੀਂ ਜ਼ੁਲਮ ਨਹੀਂ ਚੱਲਣਾ ਇੱਥੇ,
ਹਾਂ, ਤੂੰ ਹੀ ਵਿਗੜਿਆ ਵਾ।
ਇਕੁਅਲ ਆ ਇੱਥੇ ਸਾਰੇ। ਲਵ you ਆ ਸਾਰਿਆਂ ਨੂੰ।
ਮੈਂ ਤੇ ਮੋਟਾ ਅੱਜ ਸੈਰ ਤੇ, ਪਿੰਡ ਦੀ ਸੈਰ, ਖੇਤਾਂ ਦੀ ਸੈਰ।
ਗੁੱਡ ਵੈ ਯਾ
ਤੇ ਲਓ ਜੀ, ਮਾਹੌਲ ਕਹਿੰਦੇ ਇੱਕ ਨੰਬਰ ਹੋਇਆ ਪਿਆ ਵਾ।
ਨੰਬਰ ਆਇਆ ਪਿਆ ਤੇ।
ਇੱਧਰ ਸੁਖਨਾ ਲੇਕ ਸਾਡੀ ਵੇਖ ਲਓ ਤੁਸੀਂ,
ਹਾਂਜੀ, ਬਸ ਇਹਦੇ ਆਲੇ ਦੁਆਲੇ ਅਸੀਂ ਕੋ ਬਾਉਂਡਰੀ ਬਣਾਉਣੀ ਤੁਰਨ ਵਾਸਤੇ।
ਆਹ ਵੀ ਬਾਉਂਡਰੀ ਆਹ ਵੀ ਬਣੀ ਹੋਈ ਵਿੱਚ ਇਹਦੇ।
ਇਹ ਇਹ ਮਾੜੀ ਜੀ ਦਲਦਲ ਵਾਲੀ ਬਾਉਂਡਰੀ ਆ, ਵਧੀਆ ਬਣਾਉਣੀ ਚੰਗੀ।
ਆਹ ਦਲਦਾ ਵਧੀਆ ਬਣਾਉਣੀ ਥੋੜੀ। ਪਰ ਆਹ ਨਿਆਗਰਾ ਫਾਲ ਕਿਹੜਾ ਫਾਲ ਆ?
ਇਹ ਉਹ ਦੂਜਾ
ਪਰਾਂ ਵੀ ਆ, ਇਹ ਛੱਪੜ ਫਾਲ ਆ ਸਾਡਾ ਦਾ।
ਇਹ ਵਾਲਾ ਨਾਇਗਰਾ ਫਾਲ ਨਹੀਂ ਹੈ।
ਬਾਕੀ ਵੇਖ ਸਕਦੇ ਹੋ ਆ ਵਿਊ ਤੁਹਾਨੂੰ ਕਿਤੇ ਨਹੀਂ ਮਿਲਣਾ ਏ। ਕੈਨੇਡਾ ਵਾਲਿਓ, ਅਮਰੀਕਾ ਵਾਲਿਓ, ਨਿਊਜ਼ੀਲੈਂਡ ਵਾਲਿਓ, ਕਿਤੇ ਮਿਲਣੇ ਵਿਊ ਇਹ। ਇਹ ਵਿਊ ਸਿਰਫ ਮਿਲ ਸਕਦਾ ਓਨਲੀ ਨੂਰਪੁਰ ਹਕੀਮਾ ਧਰਤੀ ਤੇ, ਪੰਜਾਬ 'ਚ।
ਨੂਰਪੁਰ ਕੀ।
ਮੁੱਕ ਦੀ ਗੱਲ ਆ।
ਸਹੀ ਗੱਲ ਹੈ।
ਬਾਕੀ ਸਤਿ ਸ੍ਰੀ ਅਕਾਲ। ਸੋ ਸਾਡੇ ਪਿੱਛੇ ਖੇਤ ਰਹਿ ਗਿਆ, ਉਹ ਖੇਤ ਸਾਡੇ ਖੇਤ ਗੇੜਾ ਲਾ ਕੇ ਅਸੀਂ ਹੁਣ ਚੱਲੇ ਘਰਾਂ ਨੂੰ। ਤਿਆਰ ਹੋ ਕੇ ਗੇਟਾ ਲਾਉਣ ਆ ਗਏ ਅੱਜ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਹੁਣ ਵਿਆਹ ਲੰਘ ਗਿਆ, ਹੁਣ ਕੋਟ ਭਾਲਦੇ ਵੇਖੀ। ਦਸ ਦਿਨ ਗੱਡੀ ਟੰਗੀ ਫਿਰਦਾ ਕੋਟ ਮੇਰਾ। ਸਾਰੇ ਵਿਆਹ ਲੰਘਾ ਤੇ, ਸਾਰੇ ਵਿਆਹ ਲੰਘਾ ਦੇ ਆ। ਬਲੈਰ ਨਵਾਂ ਬਲੈਰ ਉਵੇਂ ਗੱਡੀ ਟੰਗੀ ਫਿਰਦਾ ਬਈ। ਇੱਥੇ ਪਾਣੀ ਮਾਰਦੀ ਬਲੈਰ ਤੇ ਵੀ ਯਾਰ, ਉੱਲੀ ਲਾ ਦੇਣੀ ਬਲੈਰ ਨੂੰ ਇਹਨੇ।
ਖਾਣਾ ਬੜਾ
ਨੈਪਕਿਨ ਚਾਹੀਦੇ ਹੁੰਦੇ ਆ।
ਇੰਨਾ ਪ੍ਰੈਸ਼ਰ ਹੀ ਹੈ ਨਹੀਂ।
ਉਹ ਕੰਮ ਕਰ ਲੈਂਦਾ ਆ ਓਏ, ਕੰਮ ਕਰ ਲੈਣ ਚਲੋ ਉਧਰ।
ਇਹ ਵਿਖਾਈ ਹੱਥ ਤੇ ਮੈਂ ਲਾ ਕੇ ਪ੍ਰੈਸ਼ਰ।
ਇਹਦੇ ਵਾਲਾਂ ਚ ਲਈ, ਵਾਲਾਂ ਤੇ ਇਹਦੇ ਤੇ ਬਾਈ। ਹਾਂ ਵੀ ਇਹ ਕੀ ਆ? ਵਾਲਾਂ ਤੇ ਲਾ ਇਹਦੇ ਤੇ, ਵਾਲਾਂ ਤੇ ਲਾ, ਵਾਲਾਂ ਤੇ। ਇਹ ਕੀ ਆ? ਹੈ
ਕਰੋ ਮੈਂ ਲੈਟਰ ਉੱਤੇ ਲਾਉਣ ਦਾ ਮਿੱਟੀ ਵਾਲਾ ਬਲੋ।
ਇਹਦੇ ਮੱਥੇ ਲਾ ਦੇ ਲਾਈਟਾਂ, ਰਾਤ ਨੂੰ ਦੀਂਦਾ ਨਹੀਂ ਇਹ। ਰਾਤ ਨੂੰ ਦੇਖਦੇ ਤੇ ਮੱਥੇ ਲਾ ਦੇ ਲਾਈਟਾਂ। ਮੈਂ ਕਿਹਾ ਲਾਈਟਾਂ ਲਵਾਉਣੀਆਂ, ਲਾਈਟਾਂ ਨਾ ਪਾਉਣੀ ਏ। ਰਾਤ ਨੂੰ ਦੇਖਦੇ ਤੇ ਮੱਥੇ ਲਾ ਦੇ ਲਾਈਟਾਂ। ਮੈਂ ਕਿਹਾ ਲਾਈਟਾਂ ਲਵਾਉਣੀਆਂ, ਲਾਈਟਾਂ। ਰਾਤ ਦੀਂਦਾ ਨਹੀਂ ਕਿ ਹਨੇਰੇ 'ਚ। ਨਾ ਭਕਾਈ ਮਾਰੀ ਜਾਇਆ ਕਰੋ ਐਵੇਂ। ਓਏ ਓਏ ਲੈ ਗਏ, ਉਹ ਨਿਕਲ ਲੈ ਗਏ ਲੋਕੋ।
ਠੀਕ ਆ। ਹਾਂਜੀ, ਜੈ ਜੈ ਲਾ ਲਓ, ਮੈਂ ਹਰ ਵਾਰ ਤੁਹਾਡੇ ਕੋਲ ਹੀ ਆਈਦਾ। ਕਰ ਲਿਓ ਰੇਟ ਸਹੀ ਸਹੀ। ਪਾਣੀ ਪੀਣਾ ਸਿਹਤ ਲਈ ਬਹੁਤ ਜ਼ਰੂਰੀ ਹੈ, ਠੀਕ ਆ।
ਹਾਂ ਬਾਈ।
ਹੈ ਇਹ ਬਾਈ ਆਪਣਾ ਵੀਰਾ ਆਪਣਾ ਬੈਟਰ ਸਕੂਲ ਇਮੀਗ੍ਰੇਸ਼ਨ ਫੋਰ ਧਰਮਕੋਟ। ਉਹ ਵੀਜ਼ਿਆਂ ਦੇ ਫੋਨ ਆਏ ਨੇ, ਤਿੰਨ ਵੀਜ਼ੇ ਲਵਾ ਕੇ ਆਏ ਅੱਜ ਹੀ ਅਸੀਂ। ਬੋਤਲ ਯਾਰ ਇਹ ਵੱਡੀ ਹੈ ਨਹੀਂ ਥੋੜੀ ਸਾਈਜ਼ ਚ, ਬੰਦਾ ਪਾਣੀ ਪਾਣੀ ਪੀਣਾ ਬਹੁਤ ਜ਼ਰੂਰੀ ਆ ਕਹਿੰਦੇ। ਇਹ ਚ ਕਿੰਨੇ ਮਿਲੀ ਲੀਟਰ ਪਾਣੀ ਪਿਆ ਜਾਂਦਾ?
ਸੱਤ ਸੌ ਪੰਜਾਹ ਐਮ ਐਲ।
ਸੈਵਨ
ਪੰਜਾਹ, ਸਾਢੇ ਸੱਤ ਸੌ।
ਇਹ ਤਾਂ ਦਾਰੂ ਵਾਲਾ ਹਿਸਾਬ ਹੈ।
ਸਾਢੇ ਸੱਤ ਸੌ ਕਿਲੋਮੀਟਰ, ਸਾਢੇ ਸੱਤ ਸੌ ਮੀਟਰ, ਸਾਢੇ ਸੱਤ ਸੌ ਐਮ ਐਲ ਪਾਣੀ ਪੈਣਾ ਤੇ ਚਾਰ ਘੁੱਟਾਂ ਮਤਲਬ ਮੇਰੀਆਂ ਦੋ ਘੁੱਟਾਂ, ਫਿਰ ਤਾਂ ਫਿਰ ਤਿੰਨ ਚਾਰ ਹਜ਼ਾਰ ਲਾਉਣ ਦਾ ਫਾਇਦਾ ਨਹੀਂ ਕੋਈ, ਬਾਹਰੋਂ ਲੈ ਲੈ।
ਸਾਢੇ ਸੱਤ ਸੌ। ਦੋ ਘੁੱਟਾਂ, ਦੋ ਘੁੱਟਾਂ। ਨਜ਼ਾਰਾ।
ਨਹੀਂ, ਅੰਦਰੋਂ ਐਲੂਮੀਨੀਅਮ ਆ।
ਐਲੂਮੀਨੀਅਮ ਪ੍ਰੋਪਰ। ਇਹ ਫੂਡ ਗ੍ਰੇਡ ਦੀ ਬੋਤਲ ਆ, ਮਤਲਬ ਵਿਦਆਊਟ ਕੈਮੀਕਲ।
ਤੂੰ ਕਹਿੰਦਾ ਮੈਂ ਸਾਨੂੰ ਪੰਪ ਪੰਪ ਦੇ ਕੇ ਇਹਨੇ ਕਹਿਣਾ ਲੈ ਜਾਓ।
ਨਹੀਂ, ਐਲੂਮੀਨੀਅਮ ਤਾਂ ਲੈਣਾ ਹੀ ਨਹੀਂ।
ਐਲੂਮੀਨੀਅਮ ਨਹੀਂ ਲੈਣੀ ਯਾਰ, ਮਾੜੀ ਆ।
ਓਏ, ਉਹ ਐਲੂਮੀਨੀਅਮ ਬਹੁਤ ਵਧੀਆ।
ਸਤਿ ਸ੍ਰੀ ਅਕਾਲ।
ਤੁਸੀਂ ਕਿਹਾ ਹੁਣ ਐਲੂਮੀਨੀਅਮ ਵਧੀਆ ਨਹੀਂ ਹੁੰਦੀ ਯਾਰ, ਇਹ ਨਾ ਖੁਰਦੀ ਆ ਐਲੂਮੀਨੀਅਮ, ਕਦੇ ਹੱਥ ਤੇ ਵੀ ਖੁਰਦੀ ਹੁੰਦੀ ਆ, ਕਦੇ ਹੱਥ ਤੇ ਵੀ ਨਹੀਂ ਲੈਣੀ ਚਾਹੀਦੀ।
ਪਾ ਕਰਦੇ ਯਾਰ ਤੂੰ ਕੋਈ ਨਾ, ਸੋਹਣੀ ਆ ਬੋਤਲ ਆਵੇ ਗੱਡੀ ਸੋਹਣੀ ਆ, ਟੈਗ ਬਹੁਤ ਸੋਹਣਾ ਲੱਗਾ ਇਹਦਾ ਯਾਰ। ਆਪਾਂ ਜੋ ਕਿਤੇ ਜਾਇਆ ਕਰਾਂਗੇ ਇਹ ਚੋਂ ਪਾਣੀ ਪੀਆ ਕਰਾਂਗੇ। ਫਿਰ ਤੂੰ ਮੰਗਿਆ ਨਹੀਂ ਕਰਨਾ ਪਾਣੀ, ਹੁਣ ਹਿੱਸਾ ਪਾਲਾ, ਹੁਣੇ ਪਾਲਾ ਹੀ ਤੇ ਨਹੀਂ ਹਿੱਸਾ ਪਾ ਲਓ ਫਿਰ, ਘੁੱਟ ਘੁੱਟ ਪਾਣੀ ਪੀਣਾ ਤੇ ਹਿੱਸਾ ਪਾ ਲਓ ਵਿੱਚ,
ਸ਼ਾਹ ਜੀ ਵੀ ਘੁੱਟ ਲਾਇਆ ਕਰੂ।
ਆਪਾਂ ਐਲੂਮੀਨੀਅਮ ਵਾਲੀ ਦੋਤੀ ਲੈਂਦੇ
ਪੰਜ ਪੰਜ ਸੌ ਰੁਪਇਆ ਪੈਣਾ।
ਯਾਰ ਇਹਨੂੰ ਆ ਬੋਤਲ।
ਹਾਂ
ਇਹ ਅੰਦਰੋਂ ਐਲੂਮੀਨੀਅਮ
ਨਹੀਂ, ਐਲੂਮੀਨੀਅਮ।
ਨਹੀਂ, ਆ ਬੋਤਲ।
ਹਾਂ,
ਸਾਈਜ਼।
ਲੱਭਣੀ।
ਇਹਦੇ ਨਾਲ ਬਾ ਟੱਬ ਹੀ ਰੱਖਣਾ ਪੈਣਾ ਇਹਦੇ ਲਈ ਤਾਂ।
ਇਧਰ ਮੈਂ ਅੰਦਰ ਦੱਸਦਾ, ਇੱਧਰ ਗੱਲ ਚ
ਕਰਨਾ ਬੋਤਲ ਦੀ ਲੋੜ ਹੀ ਨਹੀਂ ਇਹਨੂੰ ਟੱਬ
ਐਲੂਮੀਨੀਅਮ ਗੱਲ ਚ ਉਹ ਗੱਲ ਚ ਹੀ ਰਹੇ।
ਪਾਣੀ ਆ ਵਿਆਹ ਹੀ ਠੀਕ ਐ, ਐਂ ਪੀ ਲਿਆ ਕਰਾਂਗੇ ਜਿੱਥੇ ਆਇਆ ਕਰਨਾ, ਬੋਤਲ ਦੀ ਲੋੜ ਹੀ ਨਹੀਂ ਇਹਨੂੰ ਟੱਬ ਲਾਉਣਾ ਪੈਣਾ ਮੋਟੇ ਨੂੰ ਤਾਂ। ਤਾਂ ਸਾਡੇ ਨਾਲ ਬਹੁਤ ਮਾੜੀ ਹੋ ਚੁੱਕੀ ਹੈ, ਪੁੱਛੋ ਕੀ ਟੀ-ਸ਼ਰਟ ਔਖੇ ਸੌਖੇ ਕੇ ਪਾ ਲਈ ਆ, ਹੁਣ ਲੈਂਦੀ ਨਹੀਂ ਪਈ, ਹੁਣ ਸਾਨੂੰ ਲੈਣੀ ਪੈਣੀ ਆ।
ਕੀ ਹੋ ਚੁੱਕੀ ਹੈ ਮਾੜੀ? ਇਹ ਹੁਣ ਲੈਣੀ ਨਹੀਂ, ਇਹ ਪੱਗ ਲੈ ਜਾਣੀ ਨਾਲ। ਲੈਣੀ ਤਾਂ ਪੈਣੀ ਪਰ ਲਾਉਣੀ ਵੀ ਪੈਣੀ ਹੈ ਇੱਕ ਵਾਰੀ ਬਿੱਲ ਕਰਾਉਣ ਲਈ।
ਬਿੱਲ ਤੇ ਸਿੱਧੇ ਹੋ ਜਾਣਾ।
ਆ ਦੇ ਦੇ ਫੜਾ ਕੇ ਲਾ, ਉਹ ਮੇਰੇ ਵਾਲੀ ਨਾ ਬੜੇ ਉਦਣ ਵਾਂਗੂ।
ਮਾੜਾ ਸਲਮਾਨ ਖਾਨ ਨੂੰ ਫੋਨ ਲੈ ਯਾਰ, ਉਹਨਾਂ ਕੇ ਮਾੜਾ ਰੇਟ ਘੱਟ ਕਰੀ ਬਈ। ਸਲਮਾਨ ਖਾਨ ਗੱਲ ਕਰਾ ਦਈਏ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।